AAPKI AWAZ। समाचार आप तक।
ਨੈਸ਼ਨਲ ਰੋਡ ਸੇਫਟੀ ਮਹੀਨੇ ਦੀ ਸ਼ੁਰੂਆਤ ਕਰਦਿਆਂ ਐਸਡੀਐਮ ਡੇਰਾਬੱਸੀ ਹਿਮਾਂਸ਼ੂ ਗੁਪਤਾ ਵੱਲੋਂ ਰੂਟਸ ਇੰਡੀਆ ਸੰਸਥਾ ਦੇ ਨਾਲ ਮਿਲ ਕੇ ਲੋਕਾਂ ਨੂੰ ਆਵਾਜਾਈ ਨਿਯਮਾਂ ਸੰਬੰਧੀ ਜਾਗਰੂਕ ਕੀਤਾ ਗਿਆ। ਇਸ ਵਰਕਸ਼ਾਪ ਵਿੱਚ truck union, auto union, taxi union ਅਤੇ ਹੋਰ ਆਉਣ ਜਾਣ ਵਾਲੇ ਵਾਹਨ ਚਾਲਕਾਂ ਨੂੰ ਨਿਯਮਾਂ ਸੰਬੰਧੀ ਜਾਗਰੂਕ ਕੀਤਾ ਗਿਆ। ਇਸ ਮੌਕੇ ਲਗਭਗ ਚਾਰ ਸੌ ਵਾਹਨ ਅੱਗੇ ਪਿੱਛੇ ਰਿਫਲੈਕਟਰ ਲਗਾਏ ਗਏ ਨੇ ਤਾਂ ਜੋ ਧੁੰਦ ਦੇ ਸਮੇਂ ਹਾਦਸਿਆਂ ਨੂੰ ਰੋਕਿਆ ਜਾ ਸਕੇ ਤੇ ਦੋ ਪਹੀਆ ਵਾਹਨ ਚਾਲਕਾਂ ਨੂੰ ਹੈਲਮਟ ਸੰਬੰਧੀ ਜਾਗਰੂਕ ਕਰਦੇ ਹੋਏ ਮੁਫਤ ਹੈਲਮਟ ਵੀ ਵੰਡੇ ਗਏ ਨੇ ਅਤੇ ਜਿਨ੍ਹਾਂ ਵਾਹਨ ਚਾਲਕਾਂ ਨੇ ਹੈਲਮਟ ਪਾਏ ਹੋਏ ਸਨ, ਉਹਨਾਂ ਨੂੰ ਗੁਲਾਬ ਦਾ ਫੁੱਲ ਦੇ ਕੇ ਸਨਮਾਨਿਤ ਕੀਤਾ ਗਿਆ।
ਨੈਸ਼ਨਲ ਰੋਡ ਸੇਫਟੀ ਮੰਥ ਮਨਾਉਣ ਵਾਸਤੇ, ਅ, ਜਿਹੜਾ ਕਿ ਪੰਦਰਾਂ ਜਨਵਰੀ ਤੋਂ ਲੈ ਕੇ ਚੌਦਾਂ ਫਰਵਰੀ ਤੱਕ ਮਨਾਇਆ ਜਾਣਾ ਹੈ ਪੂਰੇ ਭਾਰਤ ਵਰਸ਼ ਦੇ ਵਿੱਚ, ਉਹਦੇ ਲਈ ਅਸੀਂ ਇੱਕ ਕੈਂਪ ਜਿਹੜਾ ਛੋਟਾ ਜਿਹਾ ਆਯੋਜਨ ਕੀਤਾ ਹੈਗਾ। ਇਹਦੇ ਵਿੱਚ ਸਾਡੀ ਰੂਟਸ ਇੰਡੀਆ ਨਾਮ ਦੀ ਇੱਕ ਐਨਜੀਓ ਹੈਗੀ ਹੈ, ਉਹਨਾਂ ਨੇ ਸਾਡੀ ਮਦਦ ਕੀਤੀ ਹੈ। ਨਾਲ ਸਾਡਾ ਸਬ ਡਿਵੀਜ਼ਨਲ ਐਡਮਿਨਿਸਟ੍ਰੇਸ਼ਨ ਤੇ ਟ੍ਰੈਫਿਕ ਪੁਲਿਸ ਦੀ ਮਦਦ ਦੇ ਨਾਲ ਮਾਨਯੋਗ ਡੀ ਸਾਹਿਬ ਦੀ ਅ, ਨਿਗਰਾਨੀ ਹੇਠ ਅਸੀਂ ਕੈਂਪ ਲਗਾਇਆ ਹੈਗਾ। ਇਸ ਦੇ ਵਿੱਚ ਅਸੀਂ ਜਿਹੜੇ ਬੰਦੇ ਟੂ ਵੀਲਰ ਜਿਹੜੇ ਹੈਲਮਟ ਪਾ ਕੇ ਆ ਰਹੇ ਸੀ, ਉਹਨਾਂ ਨੂੰ ਰੈੱਡ ਰੋਜ਼ ਦੇ ਕੇ ਉਹਨਾਂ ਦਾ ਧੰਨਵਾਦ ਕੀਤਾ ਹੈਗਾ ਤੇ ਜਿਹੜੇ ਲੋਕ ਹੈਲਮਟ ਨਹੀਂ ਪਾ ਕੇ ਆ ਰਹੇ ਸੀ, ਅਸੀਂ ਉਹਨਾਂ ਨੂੰ ਆਪਣੇ ਵੱਲੋਂ ਹੈਲਮਟ ਵੀ ਪ੍ਰੋਵਾਈਡ ਕੀਤਾ ਹੈਗਾ। ਇਸ ਦੇ ਨਾਲ ਹੀ ਜਿਹੜੇ ਬੰਦੇ ਸੀਟ ਬੈਲਟ ਨਹੀਂ ਪਾ ਕੇ ਆ ਰਹੇ ਸੀ, ਉਹਨਾਂ ਨੂੰ ਵੀ ਅਸੀਂ ਸੀਟ ਬੈਲਟ ਪਾਉਣ ਵਾਸਤੇ ਪ੍ਰੇਰਿਤ ਕੀਤਾ ਹੈ। ਕੁਝ ਜਿਹੜੇ ਰਾਤ ਨੂੰ ਲੋਕ ਚੱਲਦੇ ਨੇ ਟੂ ਵੀਲਰ ਦੇ ਉੱਤੇ ਜਾਂ ਸਾਈਕਲਾਂ ਦੇ ਉੱਤੇ ਚੱਲਦੇ ਨੇ, ਉਹਨਾਂ ਲਈ ਵੀ ਰਿਫਲੈਕਟਿਵ ਜੈਕਟਸ ਜਿਹੜੀਆਂ ਨੇ ਅੱਜ ਉਹਨਾਂ ਨੂੰ ਅਸੀਂ ਦਿੱਤੀਆਂ ਹੈਗੀਆਂ ਨੇ। ਨਾਲ ਇਹਨਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਵੀ ਜਾਣਕਾਰੀ ਸਾਰੇ ਲੋਕਾਂ ਨੂੰ ਦਿੱਤੀ ਗਈ ਹੈ।
ਸਰ, ਇਹ ਇੱਕ ਹਫ਼ਤੇ ਦਾ ਹੈਗਾ ਜੀ, ਇਹ ਕੈਂਪ, ਪੂਰਾ ਅਵੇਅਰਨੈਸ ਜਿਹੜਾ ਡਰਾਈਵ ਹੈਗਾ ਜੀ, ਇੱਕ ਮਹੀਨੇ ਦਾ ਹੈਗਾ ਜੀ।
ਮਹੀਨੇ ਦਾ, ਇੱਕ ਮਹੀਨੇ ਦਾ।
ਇਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੋਰ ਅਲੱਗ-ਅਲੱਗ ਜਗ੍ਹਾ ਤੇ ਇਸ ਤਰ੍ਹਾਂ ਹੈ ਕੋਈ ਪ੍ਰੋਗਰਾਮ ਹੈਗੇ ਜੀ?
ਬਿਲਕੁਲ, ਅਸੀਂ ਆਉਣ ਵਾਲੇ ਮਹੀਨੇ ਦਾ ਪੂਰਾ ਇੱਕ ਪ੍ਰੋਗਰਾਮ ਬਣਾਇਆ ਹੈਗਾ।
ਹੂੰ ਹੂੰ।
ਹਰ ਹਫਤੇ ਅਸੀਂ ਕੋਈ ਨਾ ਕੋਈ ਕਾਰਵਾਈ ਕਰਦੇ ਰਹਾਂਗੇ। ਅ, ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਰੋਡ ਜਿਹੜੀ ਰੋਡ ਸਾਈਡ ਐਕਸੀਡੈਂਟਸ ਹੈਗੇ ਨੇ, ਇਹਦੇ ਉੱਤੇ ਸਾਡਾ ਖਾਸ ਧਿਆਨ ਹੈਗਾ। ਡੀ ਸਾਹਿਬ ਦੇ ਨਿਗਰਾਨੀ ਹੇਠ ਇੱਕ ਕਮੇਟੀ ਬਣੀ ਹੋਈ ਹੈ, ਜਿਹਦੇ ਵਿੱਚ ਅਸੀਂ ਬਲੈਕ ਸਪੌਟਸ ਆਇਡੈਂਟੀਫਾਈ ਕਰਦੇ ਹੈਗੇ ਆਪਣੇ। ਬਲੈਕ ਸਪੌਟ ਉਹਨਾਂ ਨੂੰ ਕਿਹਾ ਜਾਂਦਾ ਹੈ ਜਿੱਥੇ ਜ਼ਿਆਦਾ ਐਕਸੀਡੈਂਟ ਹੁੰਦੇ ਨੇ, ਜਿੱਥੇ ਕੋਈ ਪੁਰਾਣੇ ਟਾਈਮ ਦੇ ਵਿੱਚ ਲੈ ਕੇ ਤੇ ਹੁਣ ਤੱਕ ਅਸੀਂ ਉਹਨਾਂ ਨੂੰ ਕਰੈਕਸ਼ਨ ਕਰਦੇ ਆ ਰਹੇ, ਉਹਨਾਂ ਦੀ ਵੀ ਨਿਗਰਾਨੀ ਰੱਖਦੇ ਹੈਗੇ। ਕੰਸਰਨਡ ਮਹਿਕਮੇ ਜਿਵੇਂ ਕਿ ਪੀਡਬਲਯੂਡੀ ਮਹਿਕਮਾ ਹੋ ਗਿਆ, ਐਨਐਚਏਆਈ ਹੋ ਗਿਆ ਜਾਂ ਮੰਡੀ ਬੋਰਡ ਦੀ ਸੜਕਾਂ, ਕਮੇਟੀ ਦੀਆਂ ਸੜਕਾਂ, ਜਿੱਥੇ ਵੀ ਕੋਈ ਤਕਲੀਫ ਆਉਂਦੀ ਹੈਗੀ ਹੈ, ਅਸੀਂ ਉਹਨਾਂ ਨੂੰ ਬਲੈਕ ਸਪੌਟ ਆਇਡੈਂਟੀਫਾਈ ਕਰਦੇ ਹਾਂ, ਫਿਰ ਉਹਨਾਂ ਤੇ ਕੰਮ ਕਰਦੇ ਹੈਗੇ। ਇਹ ਮਹੀਨੇ ਮਹੀਨੇ ਦੇ ਅਸੀਂ ਇਹਦੇ ਮੀਟਿੰਗ ਕਰਦੇ ਰਹਿੰਦੇ ਹਾਂ ਤੇ ਸਾਡੀ ਲਗਾਤਾਰ ਕੋਸ਼ਿਸ਼ ਜਾਰੀ ਹੈਗੀ ਹੈ ਕਿ ਇਹ ਬਲੈਕ ਸਪੌਟਸ ਜਿੱਥੇ ਐਕਸੀਡੈਂਟ ਵੱਧ ਹੁੰਦੇ ਨੇ, ਇਹ ਘੱਟਦੇ ਜਾਣ।
ਡੇਰਾਬੱਸੀ ਤੋਂ ਕੈਮਰਾਮੈਨ ਰੋਹਿਤ ਸੈਣੀ ਦੇ ਨਾਲ ਹਰਦੀਪ ਸਿੰਘ ਦੀ ਖਾਸ ਰਿਪੋਰਟ।